ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਰਾਗ ਮਾਰੂ ਸੋਲਹੇ ਵਿੱਚ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਉੱਪਰ ਕੱਲ ਸਤਿਗੁਰੂ ਜੀ ਫਰਮਾਨ ਕਰ ਰਹੇ ਸਨ, ਅੰਮ੍ਰਿਤ ਨਾਮ ਤੁਮਾਰਾ ਸੁਆਮੀ, ਨਾਨਕ ਦਾਸ ਸਦਾ ਕੁਰਬਾਨੀ। ਸੰਤ ਸੰਗ ਮਹਾ ਸੁਖ ਪਾਇਆ, ਦੇਖ ਦਰਸ਼ਨ ਇਹ ਮਨ ਭੀਜਾ ਹੈ। ਸੋ ਇਸੇ ਪ੍ਰਕਾਰ ਅੱਜ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ ਸੋਲਹੇ।
ਰਾਗ ਮਾਰੂ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਲਹ ਸਲੇਖ ਹੇਠ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਨਿਰੰਕਾਰ ਇੱਕ ਹੈ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਹਰਤਾ ਹੈ।
ਉਸ ਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਦੁਆਰਾ ਹੋਇਆ ਕਰਦੀ ਹੈ।
ਗੁਰ ਗੋਪਾਲ ਗੁਰ ਗੋਵਿੰਦਾ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਕੁਝ ਸੰਗਤਾਂ ਨੇ ਮਿਲ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜੀ ਜੋ ਆਪ ਜੀ ਦੇ ਗੁਰੂ ਜੀ ਹਨ ਉਹ ਕਿਹੋ ਜਿਹੇ ਹਨ, ਉਹਨਾਂ ਵਿੱਚ ਕਿਹੜਾ ਕਿਹੜਾ ਗੁਣ ਹੈ, ਆਪ ਕਿਰਪਾ ਕਰਕੇ ਸਾਨੂੰ ਦੱਸਣਾ ਕਰੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਗੁਰ ਗੋਪਾਲ ਗੁਰ ਗੋਵਿੰਦਾ। ਸਾਡਾ ਗੁਰੂ ਗੋਪਾਲ ਜੋ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਵਾਹਿਗੁਰੂ ਹੈ, ਉਸੇ ਦਾ ਸਰੂਪ ਹੈ। ਗੁਰ ਗੋਵਿੰਦਾ, ਸਾਡੇ ਗੁਰੂ ਜੀ ਜੋ ਵੇਦਾਂ ਕਰਕੇ ਜਾਣੇ ਵਾ ਜਾਣੇ ਜਾਣ ਵਾਲੇ ਪਰਮੇਸ਼ਰ ਵਾਹਿਗੁਰੂ ਨੇ, ਉਹਨਾਂ ਦਾ ਹੀ ਸਰੂਪ ਹਨ। ਭਾਵ ਸਾਡੇ ਗੁਰੂ ਜੀ ਗੋਪਾਲ ਦਾ ਸਰੂਪ ਵੀ ਨੇ ਤੇ ਗੋਵਿੰਦ ਦਾ ਸਰੂਪ ਵੀ ਹਨ।
ਗੁਰ ਦਿਆਲ ਸਦਾ ਬਖਸ਼ਿੰਦਾ।
ਫਿਰ ਸਾਡੂ ਸਾਡਾ ਜੋ ਗੁਰੂ ਹੈ ਉਹ ਦਿਆਲੂ ਹੈ, ਹਰ ਇੱਕ ਉੱਤੇ ਦਇਆ ਕਰਦਾ ਹੈ, ਸਦਾ ਬਖਸ਼ਿੰਦਾ। ਜਿਹੜੇ ਉਹਦੇ ਦਰ ਤੇ ਚੱਲ ਕੇ ਆ ਜਾਂਦੇ ਨੇ ਉਹਨਾਂ ਨੂੰ ਸਦਾ ਉਹ ਬਖਸ਼ਣ ਯੋਗ ਹੈ, ਬਖਸ਼ ਲੈਂਦਾ ਹੈ।
ਗੁਰ ਸਾਸਤ ਸਿਮਰਤ ਖਟ ਕਰਮਾ, ਗੁਰ ਪਵਿੱਤਰ ਅਸਥਾਨਾ ਹੈ।
ਸਾਡੇ ਗੁਰੂ ਜੀ ਸ਼ਾਸਤਰਾਂ ਦੀ ਨਿਆਈ ਵੀ ਹਨ, ਸਾਡੇ ਗੁਰੂ ਜੀ ਸਿਮਰਤੀਆਂ ਦੀ ਨਿਆਈ ਵੀ ਹਨ, ਸਾਡੇ ਗੁਰੂ ਖਟ ਕਰਮਾ ਜਿਹੜੇ ਛੇ ਪ੍ਰਕਾਰ ਦੇ ਹਿੰਦੂ ਮਤ ਵਿੱਚ ਕਰਮ ਹਨ ਉਸ ਦੀ ਸਰੂਪ ਵੀ ਹਨ। ਗੁਰ ਪਵਿੱਤਰ ਅਸਥਾਨਾ ਹੈ, ਸਾਡੇ ਗੁਰੂ ਪਵਿੱਤਰ ਅਸਥਾਨ ਹਨ। ਕਹਿੰਦੇ ਨੇ ਇੱਕ ਵਾਰ ਜਿਹੜੇ ਪੰਡਿਤ ਲੋਕ ਸਨ, ਪੰਡਿਤ ਲੋਕ ਜਿਹੜੇ ਗੁਰੂ ਘਰ ਦੇ ਨਾਲ ਈਰਖਾ ਕਰਿਆ ਕਰਦੇ ਸਨ, ਉਹ ਰਾਜੇ ਅਕਬਰ ਦੇ ਕੋਲ ਚਲੇ ਗਏ। ਰਾਜੇ ਅਕਬਰ ਹੱਥ ਚਲਾਈ ਜਾਂਦੇ ਨੇ, ਨਾ ਉਹਨਾਂ ਨੂੰ ਸ਼ਾਸਤਰਾਂ ਦਾ ਪਤਾ, ਨਾ ਉਹਨਾਂ ਨੂੰ ਸਿਮਰਤੀਆਂ ਦਾ ਪਤਾ, ਨਾ ਉਹਨਾਂ ਨੂੰ ਖੱਟ ਕਰਮਾਂ ਦਾ ਪਤਾ ਹੈ, ਤੇ ਉਹ ਆਪਣੇ ਆਪ ਨੂੰ ਬੜੇ ਪਹੁੰਚੇ ਹੋਏ ਸਮਝਦੇ ਨੇ। ਸੋ ਉਹਨਾਂ ਨੂੰ ਇੱਕ ਸੁਨੇਹਾ ਭੇਜਿਆ ਕਿ ਤੁਸੀਂ ਲਾਹੌਰ ਸ਼ਹਿਰ ਵਿੱਚ ਇੱਥੇ ਦਰਬਾਰ ਵਿੱਚ ਪਹੁੰਚਣਾ ਕਰੋ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਜਾਣੀ ਜਾਣ ਸਨ। ਉਹਨਾਂ ਨੂੰ ਪਤਾ ਸੀ ਕਿ ਇਹ ਇਹਨਾਂ ਹਿੰਦੂ ਲੋਕਾਂ ਨੇ ਰਾਜੇ ਦੇ ਜਾ ਕੇ ਕੰਨ ਭਰੇ ਨੇ ਤੇ ਉਹਨੇ ਸਾਨੂੰ ਕੁਝ ਗੱਲਾਂ ਪੁੱਛਣੀਆਂ ਨੇ। ਇਹ ਲਾਹੌਰ ਸ਼ਹਿਰ ਵਿੱਚ ਜਾ ਕਰਕੇ ਤੈਨੂੰ ਜੋ ਅਕਬਰ ਬਾਦਸ਼ਾਹ ਸਵਾਲ ਪੁੱਛੇ ਉਹਦਾ ਯੋਗ ਉੱਤਰ ਦੇਵੀਂ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਮਹਾਰਾਜ ਜੀ ਮੇਰੇ ਕੋਲ ਕੀ ਸਮਰੱਥਾ ਹੈ ਕਿ ਮੈਂ ਰਾਜੇ ਅਕਬਰ ਦੇ ਸਵਾਲਾਂ ਦਾ ਜਵਾਬ ਦੇ ਸਕਾਂ? ਤੁਸੀਂ ਕਿ ਫਿਕਰ ਨਾ ਕਰ, ਜਦੋਂ ਤੂੰ ਰਾਜੇ ਦੇ ਦਰਬਾਰ ਵਿੱਚ ਪਹੁੰਚੋ, ਕਚਹਿਰੀ ਵਿੱਚ ਪਹੁੰਚੋ, ਤੇ ਉਸ ਵੇਲੇ ਆਪਣੀ ਸੱਜੀ ਬਾਂਹ ਵੱਲ ਦੇਖ ਲਵੀਂ, ਸੱਜੀ ਬਾਂਹ ਵੱਲ ਤੈਨੂੰ ਸਾਰਾ ਗਿਆਨ ਪ੍ਰਾਪਤ ਹੋ ਜਾਵੇਗਾ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਦੀ ਜਗ੍ਹਾ ਇਹ ਸ਼ਿਕਾਇਤ ਤਾਂ ਉਹਨਾਂ ਲਾਈ ਸੀ ਨਾ ਕਿ ਇਹ ਆਪਣੀ ਨਵੀਂ ਦੁਕਾਨਦਾਰੀ ਖੋਲ੍ਹ ਕੇ ਬਹਿ ਗਏ ਨੇ, ਪਤਾ ਇਹਨਾਂ ਨੂੰ ਕਾਹੇ ਦਾ ਵੀ ਨਹੀਂ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੂੰ ਵੇਖਦਿਆਂ ਹੀ ਉਹ ਜਿਹੜੇ ਪੰਡਤ ਸਨ ਉੱਚੀ ਉੱਚੀ ਬੋਲ ਪਏ, ਮਹਾਰਾਜ ਜੀ ਆ ਆ ਗਏ ਨੇ, ਜਿਹਨੂੰ ਕੀ ਹੁੰਦੇ ਨੇ, ਤੇ ਇਹ ਆਪਣਾ ਪੰਥ ਚਲਾ ਕੇ ਬੈਠ ਗਏ ਨੇ, ਨਵਾਂ ਪੰਥ। ਕਹਿੰਦੇ ਨੇ ਜੋ ਅਕਬਰ ਬਾਦਸ਼ਾਹ ਸੀ ਉਹਨੇ ਕਿਹਾ, ਕਹਿਣ ਲੱਗਾ ਗੁਰੂ ਪੰਡਤ ਕੀ ਕਹਿੰਦੇ ਨੇ, ਪਰ ਇਹਨਾਂ ਨੂੰ ਪੁੱਛੋ ਕਿ ਮੇਰੇ ਕੋਲੋਂ ਪੁੱਛ ਲੈਣ ਕੀ ਪੁੱਛਣਾ ਚਾਹੁੰਦੇ ਨੇ। ਹੈਰਾਨ ਹੋ ਗਏ ਸਾਰੇ ਪੰਡਤ ਕਿ ਲਓ ਹੁਣ ਤਾਂ ਇਹ ਥੱਲੇ ਲੱਗ ਹੀ ਗਿਆ, ਇਹਨੂੰ ਕਾਹਦਾ ਪਤਾ ਹੈ ਵੇਦ ਕੀ ਹੁੰਦੇ ਨੇ, ਸ਼ਾਸਤਰ ਕੀ ਹੁੰਦੇ ਨੇ, ਸਿਮਰਤੀਆਂ ਕੀ ਹੁੰਦੀਆਂ ਨੇ। ਉਹ ਪੰਡਤ ਬੜੇ ਆਪਣੇ ਆਪ ਦੇ ਵਿੱਚ ਤਿੜ ਗਏ। ਪਹਿਲਾਂ ਤੇ ਉਹਨਾਂ ਨੂੰ ਆਪਣੀ ਜ਼ਬਾਨੀ ਪੜ੍ਹਿਆ, ਫੇਰ ਉਹਨਾਂ ਦੀ ਵਿਆਖਿਆ ਕਰਕੇ ਸਮਝਾਇਆ।
ਕਹਿਣ ਲੱਗੇ ਹੁਣ ਸਿਮਰਤੀਆਂ ਬਾਰੇ ਦੱਸੋ। ਤੇ ਸਤਿਗੁਰੂ ਜੀ ਨੇ ਸਤਾਈ ਸਿਮਰਤੀਆਂ ਜਿਹੜੀਆਂ ਹਨ ਉਹਨਾਂ ਦਾ ਵੀ ਪਹਿਲਾਂ ਪਾਠ ਸੁਣਾਇਆ ਤੇ ਫਿਰ ਉਹ ਸਤਾਈ ਸਿਮਰਤੀਆਂ ਦੇ ਅਰਥ ਕਰਕੇ ਦੱਸੇ। ਕਹਿੰਦੇ ਖਟ ਕਰਮ ਦੱਸੋ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜਿਹੜੇ ਇਹਨਾਂ ਦੇ ਛੇ ਕਰਮ ਨੇ ਉਹਨਾਂ ਬਾਰੇ ਵੀ ਬੜੇ ਵਿਸਥਾਰ ਦੇ ਨਾਲ ਦੱਸਣਾ ਕੀਤਾ। ਤੇ ਪੰਡਿਤ ਜਿਹੜੇ ਸਨ ਨਿਰੁੱਤਰ ਇਹਨਾਂ ਕਰਮਾਂ ਸਾਡੇ ਗੁਰੂ ਛੇ ਸ਼ਾਸਤਰਾਂ ਦੀ ਨਿਆਈ ਹਨ, ਸਤਾਈ ਸਿਮਰਤੀਆਂ ਦੀ ਨਿਆਈ ਹਨ, ਛੇ ਕਰਮਾਂ ਦੀ ਨਿਆਈ ਹਨ, ਗੁਰ ਪਵਿੱਤਰ ਅਸਥਾਨਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਜੋ ਗੁਰੂ ਰਾਮਦਾਸ ਜੀ ਨੇ ਉੱਥੇ ਦੱਸਿਆ ਪਾਸ ਹੋ ਜਾਂਦੇ ਹਨ।
ਗੁਰ ਸਿਮਰਤ ਜਮ ਸੰਗ ਨ ਫਾਸੈ।
ਤੇ ਕਹਿੰਦੇ ਨੇ ਗੁਰ ਸਿਮਰਤ, ਗੁਰੂ ਦਾ ਸਿਮਰਨ ਕਰਨ ਦੇ ਨਾਲ ਜਮ ਸੰਗ ਨਾ ਫਾਸਹਿ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਗੁਰ ਕਾਟੈ ਅਪਮਾਨਾ ਹੈ। ਜੇ ਕੋਈ ਅਪਮਾਨ ਕਰਦਾ ਹੈ, ਨਿਰਾਦਰ ਕਰਦਾ ਹੈ, ਤੇ ਸਾਡੇ ਗੁਰੂ ਜੀ ਉਸ ਅਪਮਾਨ ਕਰਦਾ।
ਗੁਰ ਕਾ ਸੇਵਕ ਪਾਰ ਬ੍ਰਹਮ ਧਿਆਏ।
ਜਿਹੜਾ ਗੁਰੂ ਕਾ ਸੇਵਕ ਹੋਇਆ ਕਰਦਾ ਹੈ ਉਹ ਪਾਰ ਬ੍ਰਹਮ ਨੂੰ ਧਿਆਉਂਦਾ ਹੈ।
ਗੁਰ ਕਾ ਸੇਵਕ ਸਾਧ ਸੰਗ
ਸੇਵਕ ਸਾਧ ਸੰਗ ਪਾਏ, ਗੁਰ ਕਰਦਾ ਨਿਤ ਜੀ ਦਾਨਾ ਹੈ। ਸਾਡੇ ਗੁਰੂ ਜੀ ਨਿਤ ਜੀਵਨ ਦਾਨ ਕਰਦੇ ਹਨ।
ਗੁਰਦੁਆਰੈ ਹਰ ਕੀਰਤਨ ਸੁਣੀ। ਸਤਿਗੁਰ ਭੇਟ ਹਰ ਜਸ ਮੁਖ ਭਣੀਐ।
ਸਤਿਗੁਰੂ ਜੀ ਦੀ ਸੰਗਤ ਕਰਕੇ ਗੁਰੂ ਵਾਲੇ ਬਣ ਕੇ ਹਰਿ ਦਾ ਜਸ ਆਪਣੇ ਮੁਖ ਤੋਂ ਉਚਾਰਨ ਕਰਨਾ ਕਰੀਏ।
ਕਲ ਕਲੇਸ਼ ਮਿਟਾਏ ਸਤਿਗੁਰ ਹਰ ਦਰਗਹਿ ਦੇਵੈ ਮਨ ਹੈ। ਅਗੰਮ ਅਗੋਚਰ ਗੁਰੂ ਦਿਖਾਇਆ।
ਸਾਡੇ ਗੁਰੂ ਵਿੱਚ ਇੰਨੀ ਸਮਰੱਥਾ ਹੈ ਜੋ ਪਰਮੇਸ਼ਰ ਅਗੰਮ ਹੈ ਤੇ ਅਗੋਚਰ ਹੈ, ਜਿਹਨੂੰ ਦੇਖਣਾ ਬੜਾ ਔਖਾ ਹੈ, ਜਿਹੜਾ ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਬਾਹਰ ਹੈ, ਗੁਰੂ ਨੇ ਉਹ ਵੀ ਦਿਖਾ ਦਿੱਤਾ।
ਭੂਲਾ ਮਾਰਗ ਸਤਿਗੁਰ ਪਾਇਆ।
ਤੇ
ਹਰ ਪੂਰ ਦ੍ਰਿੜਾਇਆ ਗਿਆਨ ਹੈ।
ਗੁਰ ਸੇਵਕ ਕਉ ਬਿਗਨ ਨਾ ਭਗਤੀ। ਕਹਿੰਦੇ ਨੇ ਜਿਹੜਾ ਗੁਰੂ ਕਾ ਸੇਵਕ ਹੋਇਆ ਕਰਦਾ ਹੈ ਨਾ, ਉਹਨੂੰ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਲੱਗਿਆ ਕਰਦਾ। ਤੇ ਮਹਾਰਾਜ ਕਹਿੰਦੇ ਉਹ ਭਗਤੀ ਕਰਿਆ ਕਰਦੇ ਨੇ, ਭਗਤੀ।
ਗੁਰ ਦ੍ਰਿਸ਼ਟਾਇਆ ਸਭਨੀ ਠਾਈ।
ਗੁਰੂ ਨੇ ਉਹ ਪਰਮੇਸ਼ਰ ਜਿਹੜਾ ਸਾਨੂੰ ਕਿਤੇ ਨਜ਼ਰ ਨਹੀਂ ਸੀ ਨਾ ਆਉਂਦਾ, ਉਹ ਦਿਖਾ ਦਿੱਤਾ ਸਾਵਾਂ ਤੇ, ਪਾਣੀ ਵਿੱਚ, ਧਰਤੀ ਉੱਤੇ, ਸਾਰੇ ਕਿਤੇ ਉਸ ਮਾਲਕ ਦੀ ਹੋਂਦ ਦਿਖਾ ਦਿੱਤੀ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ।
ਊਚ ਊਨ ਸਭ ਏਕ ਸਮ।
ਉੱਚੇ ਸਨ ਜਾਂ ਨੀਵੇਂ ਸਨ, ਸਾਰਿਆਂ ਨੂੰ ਇੱਕੋ ਜਿਹੇ ਦਿਖਾ ਦੇਣਾ ਕਰਨਾ ਕੀਤਾ। ਇਸ ਕਰਕੇ ਮਨ ਲਾਗਾ ਸਹਿਜ ਧਿਆਨਾ ਹੈ, ਸਾਡਾ ਮਨ ਸਹਿਜ ਰੂਪੀ ਧਿਆਨ ਦੇ ਵਿੱਚ ਜੁੜ ਗਿਆ।
ਗੁਰ ਮਿਲਿਆ ਸਭ ਤ੍ਰਿਸ਼ਨ ਬੁਝਾਈ।
ਗੁਰੂ ਦੇ ਮਿਲਣ ਕਰਕੇ ਜਿਹੜੀ ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਸੀ ਨਾ, ਤ੍ਰਿਸ਼ਨਾ ਦੀ ਅੱਗ, ਉਹ ਗੁਰੂ ਦੇ ਨਾਲ ਮਿਲਣ ਕਰਕੇ ਉਹ ਗੁਰੂ ਨੇ ਬੁਝਾ ਦਿੱਤੀ। ਕਿਉਂਕਿ ਮਹਾਰਾਜ ਕਹਿੰਦੇ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋਰੈ ਲੱਖ ਕਰੋਰੈ ਮਨ ਨਾ ਹੋਰੈ ਪਰੇ। ਨਾਮ ਜਲ ਦਾ ਛਿੱਟਾ ਦੇ ਦਿੱਤਾ ਤੇ ਉਹ ਠੰਡੇ ਠਾਰ ਹੋ ਗਏ। ਇਸ ਪ੍ਰਕਾਰ ਮਹਾਰਾਜ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਗੁਰ ਮਿਲਿਆ ਸਭ ਤ੍ਰਿਸ਼ਨ ਬੁਝਾਈ। ਗੁਰੂ ਨਾਲ ਮਿਲਣ ਕਰਕੇ ਸਾਰੀ ਤ੍ਰਿਸ਼ਨਾ ਬੁਝ ਗਈ।
ਗੁਰ ਮਿਲਿਆ ਨ ਜੋ ਹੈ ਮਾਈ।
ਤੇ ਗੁਰੂ ਨਾਲ ਮਿਲਣ ਕਰਕੇ ਇਹ ਜਿਹੜੀ ਮਾਇਆ ਹੈ, ਇਹ ਪੂਰੇ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ, ਸਤ ਸੰਤੋਖ ਦੀਆ ਗੁਰ ਪੂਰੇ। ਮੇਰੇ ਪੂਰੇ ਗੁਰੂ ਨੇ ਇੱਕ ਸਤ ਦੀ ਬਖਸ਼ਿਸ਼ ਕੀਤੀ, ਦੂਜਾ ਸੰਤੋਖ ਬਖਸ਼ ਦਿੱਤਾ। ਇੱਥੇ ਹੀ ਬਸ ਨਹੀਂ, ਮਹਾਰਾਜ ਕਹਿੰਦੇ ਨਾਮ ਅੰਮ੍ਰਿਤ ਪੀ ਪਾਨਾ ਹੈ, ਨਾਮ
ਆਪ ਵਖਾਣੀ।
ਮੇਰੇ ਵਾਹਿਗੁਰੂ ਨੇ ਸਾਰਿਆਂ ਦੇ ਅੰਦਰ ਵਸ ਕੇ ਵਖਾਨਣਾ ਵੀ ਕੀਤੀ ਹੈ ਤੇ ਜਗਿਆਸੂ ਬਣ ਕੇ ਸੁਣਨਾ ਵੀ ਕੀਤੀ ਹੈ।
ਜਿਨ ਜਿਨ ਜਪੀ ਤੇ ਸਭ ਨਿਸਤਰੇ, ਤਿਨ ਪਾਇਆ ਨਿਹਚਲ ਥਾਨਾ ਹੈ।
ਜਿਨ੍ਹਾਂ ਜਿਨ੍ਹਾਂ ਨੇ ਵੀ ਵਾਹਿਗੁਰੂ ਦੀ ਇਹ ਬਾਣੀ ਜਿਹੜੀ ਹੈ ਇਹਨੂੰ ਜਪਣਾ ਕੀਤਾ ਹੈ, ਉਹ ਨਿਸਤਰੇ ਤਰ ਗਏ ਸੰਸਾਰ ਸਾਗਰ ਤੋਂ। ਮਹਾਰਾਜ ਕਹਿੰਦੇ ਤਿੰਨ ਪਾਇਆ
ਕੋ ਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ ਪੈ ਅਰਦਾਸ,
ਜੀਉ ਪਿੰਡ ਸਭ ਤੇਰੀ ਆਸ।
ਦੇਵ ਬਹਾਦਰ ਦਇਆ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਸਾਂ ਪਾਤਸ਼ਾਹੀਆਂ ਦੀ ਜੋਤ ਅਰਦਾਸ। ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵਰਜਿਆ ਜਪਿਆ, ਦੇਗ ਚਲਾਈ, ਸੇਵਾ ਨਿਭਾਈ, ਜਿਨ੍ਹਾਂ ਪਿਆਰਿਆਂ ਨੇ ਪਿਆਰਿਆਂ ਦੀ ਵਰਤੀ, ਜਿਨ੍ਹਾਂ ਹਾਰਿਆ ਵਰਤੀ, ਭਾਈ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ Khalsa Prachar. ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ Khalsa Prachar. ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵ ਦਾ ਸੱਚਾ ਸਿੰਘ ਹੋਵੇ, ਦਸਵਾਂ Khalsa Prachar, ਸਦਾ ਸਦਾ ਵਾਲੇ। ਦੇਗ ਤੇਗ ਫਤਿਹ ਬਿਰਦ ਕੀਤਾ ਪੰਥ ਕੀ ਜੀਤ ਜੀਤ ਸਾਹਿਬਾਨ ਸਹਾਇ। ਖਾਲਸੇ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਸਿੱਖਾਂ ਨੂੰ ਸਿੱਖੀ ਦਾਨ, ਤੀਰ ਦਾਨ, ਬਚਨ ਦਾਨ, ਬੰਦੀ ਦਾਨ, ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਤੀਰਥ ਕਰਕੇ ਦਰਸ਼ਨ ਦਾਨ, ਚੌਂਕੀਆਂ ਝੰਡੇ ਰੁਕਦੇ ਫੌਜ ਦਾ ਟਲ ਧਰਮ ਪਾੜਿਆ ਦਾਨ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਕਤ ਵੇਲੇ ਦੀਆਂ ਨਿਤਨੇਮ ਦੀਆਂ ਪੰਜਾਂ ਬਾਣੀਆਂ ਦਾ ਪਾਠ ਪੜਿਆ ਗਿਆ ਹੈ। ਉਪਰੰਤ ਧੁਰ ਕੀ ਬਾਣੀ ਆਈ, ਫਿਰ ਗੁਰੂ ਜੀ ਦੀ ਸੰਗਤ ਆਈ ਤੇ ਲੜੀਵਾਰ Khalsa Prachar ਹੋਈ ਹੈ। ਪਾਠ ਪੜ੍ਹਦੇ ਵਕਤ, KATHA ਵਿਚਾਰ ਕਰਦੇ ਵਕਤ ਸੰਗਤਾਂ ਕੋਲੋਂ ਹਮੇਸ਼ਾ ਸੰਤਾਂ ਪੱਤਰਕਾਰ ਵੀ ਹੋਈ ਹੈ। ਜਾਣਕਾਰੀ ਦੇ ਨਾਲ ਆਪਣੀ ਹੋਵੇ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਾ ਧੰਨਵਾਦ ਕਰਦੀਆਂ, ਸਭ ਮਨੋਕਾਮਨਾ ਪੂਰੀਆਂ ਕਰਨੀਆਂ। ਨਗਰ ਖੇੜੇ ਸੁੱਖ ਸ਼ਾਂਤੀ ਵਰਤਾਉਣੀ ਹੈ। ਭਾਈ ਦੇ ਮੀਂਹ ਭਰਿਆ ਹੱਥ ਰੱਖਣੇ, ਆਪਣੇ ਸੇਵਕਾਂ ਨੂੰ ਨਾਮ ਦੋ ਅਨੁਸਾਰ ਬਹੁਤ ਗੱਲਾਂ ਕਰਨੀਆਂ, ਕੀਤੀਆਂ ਹੋਈਆਂ ਦਾਤਾਂ ਵਿੱਚੋਂ ਆਪ ਜੀ ਦੀ ਦੇਣ ਹੋਈ ਹੈ। Khalsa Prachar ਦੀ ਸੇਵਾ ਹੈ। ਕਰੀ ਪਾਤਸ਼ਾਹ ਗੋਬਿੰਦ ਦਾ ਵਰਲਾਉ ਭੋਗ ਹਰਿ ਰਾਏ ਆਪ ਜੀ ਭੋਗ ਲਾਓ। ਭੋਗ ਲੱਗਿਆ ਸੀ ਪ੍ਰਸ਼ਾਦ ਦਾ ਕੜਾਹ ਪ੍ਰਸ਼ਾਦੇ ਮੋਦੀ ਆਪ ਸੰਗਤਾਂ ਦੀਆਂ ਮਨੋਭਾਵਨਾ ਪੂਰਨ ਕਰਨੀਆਂ, ਸਭ ਮਨੋਕਾਮਨਾ ਪੂਰਨ ਕਰਨੀਆਂ। ਜਿਨ੍ਹਾਂ ਭੰਡਾਰਿਆਂ ਵਿੱਚੋਂ ਰਸਤਾਂ ਦਾਤਾਂ ਆ ਰਹੀਆਂ ਹਨ, ਭੰਡਾਰੇ ਭਰਪੂਰ ਕਰਨੇ, ਸੰਗਤਾਂ ਦੇ ਦੁੱਖ ਦਲਿੱਦਰ ਦੂਰ ਕਰਨੇ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਨਾਮ ਲਾਉਣ ਦੀ।
ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਤੇਰੇ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਦੁਖ ਸੁਖ ਤੁਝ ਹੀ ਪਾਸ।
ਜਪ ਤਪ ਸੰਜਮ ਧਰਮ ਨਾ ਕਮਾਇਆ, ਸ਼ਰਨ ਪਰੇ ਕੀ ਰਾਖੋ ਸਰਮਾ। ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੰਤ ਚਰਨ ਕਰ ਸੀਸ ਧਰ, ਹਰ ਨਾਮ ਧਿਆਵੂੰ। ਸਰਵਨੀ ਸੁਨੋ ਹਰ ਹਰ ਹਰੇ, ਗੁਰ ਜਸ ਗਾਵੂੰ। ਇਹ ਨਿਧ ਸਿੱਧ ਪਾਵੂੰ। ਅਤ ਨੀਚ ਹੋਏ ਕਰ ਬਿਨੂ ਬੁਲਾਵੂੰ। ਪਾਵ ਮਲੋਆ ਆਪ ਧਿਆਇ, ਮਾਨ ਮੋਹ ਮਿਟਾਵੂੰ। ਸਤ ਸੰਤੋਖ ਦਇਆ ਧਰਮ ਸ਼ ਬਨਾਵੂੰ, ਸ਼ਿੰਗਾਰ ਬਨਾਵੂੰ। ਸਫਲ ਸੁਹਾਗਣ ਨਾਨਕਾ।